ਜਦੋਂ ਦਾ ਪੰਜਾਬ ਦੇ ਵਿੱਚ ਹੜ੍ਹ ਦੀ ਮਾਰ ਵੱਜੀ ਹੈ, ਪੂਰੇ ਪੰਜਾਬ ਦੇ ਵਿੱਚ ਦਾਨੀਆਂ ਦੀ ਕੋਈ ਘਾਟ ਨਹੀਂ ਬਚੀ। ਗੱਲ ਕੀਤੀ ਜਾਵੇ ਪੰਜਾਬੀ ਮਾਂ ਬੋਲੀ ਦੇ ਵਾਰਸ ਜਿਹੜੇ ਨੇ, ਜਿਨ੍ਹਾਂ ਨੂੰ ਅਸੀਂ ਕਲਾਕਾਰ ਵੀ ਕਹਿੰਦੇ ਆ ਤੇ ਸਿੰਗਰ ਵੀ ਕਹਿੰਦੇ ਆ, ਉਹਨਾਂ ਨੇ ਵੀ ਦਿਲ ਖੋਲ ਕੇ ਦਾਨ ਕੀਤਾ। ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਡੇਰਾ ਬਾਬਾ ਨਾਨਕ ਦੇ ਵਿੱਚ ਮੌਜੂਦ ਆ, ਜਿੱਥੇ ਪੰਜਾਬੀ ਸਿੰਗਰ Garry Sandhu ਵੱਲੋਂ ਮੱਝਾਂ ਗਾਵਾਂ ਭੇਜੀਆਂ ਗਈਆਂ ਨੇ ਔਰ ਉਹਨਾਂ ਇਲਾਕਿਆਂ ਦੇ ਵਿੱਚ ਭੇਜੀਆਂ ਗਈਆਂ ਜਿਨ੍ਹਾਂ ਦੇ ਜਾਨਵਰ ਰੁੜ ਗਏ ਸੀ। ਜਿਹੜੇ ਦੇਣ ਆਏ ਆ ਉਹਨਾਂ ਨਾਲ ਵੀ ਗੱਲ ਕਰਾਂਗੇ ਤੇ ਜਿਹੜੇ ਲੈਣ ਆਏ ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਕਿੰਨੇ ਕੁ ਜਾਨਵਰ ਸੀ, ਕਿੰਨੇ ਰੁੜ ਗਏ, ਕੀ ਨੁਕਸਾਨ ਹੋਇਆ। ਪਹਿਲਾਂ ਤਾਂ ਜਿਹੜੇ ਦੇਣ ਆਏ ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਕੀ ਨਾਮ ਹੈ ਜੀ?
ਮੇਰਾ ਨਾਂ ਟੋਨੀ ਸੰਧੂ ਹੈ, ਰੁੜਕਾ ਕਲਾਂ ਤੋਂ।
ਕਿਹੜੇ ਬੈਨਰ ਥੱਲੇ ਦੇਣ ਆਏ, ਕਿਹਦੇ ਵੱਲੋਂ ਭੇਜਿਆ ਗਿਆ ਤੇ ਕੀ ਭੇਜਿਆ ਗਿਆ?
ਤੇ ਸਾਡੀ ਜਦੋਂ ਤੋਂ ਇਹ ਪੰਜਾਬ ਵਿੱਚ ਹੜ੍ਹਾਂ ਦੀ ਮਾਰ ਆਈ ਆ, ਤਾਂ ਉਦੋਂ ਤੋਂ ਲੈ ਕੇ ਜਿਹੜਾ ਸਾਰਾ ਪੰਜਾਬ ਦਰਦੀ ਜਿੰਨੇ ਵੀ ਲੋਕ ਆ ਤੇ ਪੰਜਾਬ ਪੱਖੀ ਲੋਕ ਹਿਤੈਸ਼ੀ ਜਿੰਨੇ ਸੇਵਾਵਾਂ ਚੱਲ ਰਹੀਆਂ, ਉਹ ਸਾਰਿਆਂ ਤੋਂ ਪਹਿਲੇ ਦਿਨ ਤੋਂ ਸੇਵਾ ਚੱਲ ਰਹੀ। ਉਹਦੇ ਵਿੱਚ ਜਿਹੜਾ ਸਾਡਾ ਵੀ ਇਹਦੇ ਵਿੱਚ ਜਿੰਨੇ ਦਾਨੀ ਸੱਜਣ ਇਹਨਾਂ ਦੇ ਭਰਾ, ਸਾਡੇ ਸਮਾਜਿਕ ਧਾਰਮਿਕ ਸੰਸਥਾਵਾਂ, ਖਿਡਾਰੀ ਵੀਰ ਤੇ ਹੋਰ ਜਿੰਨੇ ਵੀ ਸਾਡੇ ਨਾਲ ਸਰਕਲ 'ਚ ਕਲਾਕਾਰ ਭਰਾ ਜੁੜੇ ਆ, ਉਹ ਸਾਰਿਆਂ ਨੇ ਜਿਹੜਾ ਆਪਣਾ ਤਿਲ ਫੁੱਲ ਨਾਲ ਯੋਗਦਾਨ ਪਾਇਆ ਜੀ। ਜਿਸ ਦੇ ਤਹਿਤ ਹੀ ਸਾਡਾ ਜਿਹੜਾ ਵੀਰ Garry Sandhu, ਜਿਹੜਾ ਕਿ ਸਾਡੇ ਨਗਰ ਰੁੜਕਾ ਕਲਾਂ ਦਾ ਹੀ ਵਸਨੀਕ ਹੈ, ਤੇ ਉਹਦੇ ਵੱਲੋਂ ਵੀ ਖਾਸ ਸੁਨੇਹਾ ਲੱਗਾ ਸੀ ਕਿ ਭਾਜੀ ਆਪਾਂ ਜਿਹੜੇ ਪਰਿਵਾਰਾਂ ਦਾ, ਕਿਉਂਕਿ ਮਵੇਸ਼ੀਆਂ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ, ਕਈ ਹੜ੍ਹ ਗਏ, ਕਈ ਕਿੱਲਿਆਂ 'ਤੇ ਬੱਧੇ, ਮੋਗਾ ਖੋਲ੍ਹਣ ਦਾ ਸਮਾਂ ਨਹੀਂ ਮਿਲਿਆ, ਵੀ ਆਪਾਂ ਜੋ ਉਹਦੇ ਵਿੱਚ ਤਿਲ ਫੁੱਲ ਦੀ ਸੇਵਾ ਆਪਾਂ ਕਰ ਸਕੀਏ।
ਹੂੰ
ਜਿਹੜੀਆਂ ਦਸ ਮੱਝਾਂ ਦੀ ਜਿਹੜੀ ਸੇਵਾ ਲੈ ਕੇ ਆਏ ਆ, ਜਿਹੜੀਆਂ ਤਾਜ਼ੀਆਂ ਸੂਈਆਂ ਮੱਝਾਂ, ਤੇ ਇਹਨਾਂ ਬਾਰੇ ਡਾਟਾ ਜਿੰਨਾ ਵੀ ਸਾਨੂੰ ਜਿਹੜੇ ਸਾਡੇ ਇੱਧਰ ਦੇ ਖਿਡਾਰੀ ਆ ਆਪਣੇ ਭਲਵਾਨ ਜੀ ਹੁਣੀ, ਇਹ ਸਾਰਾ ਮੁਹੱਈਆ ਇਹਨਾਂ ਨੇ ਕਰਵਾਇਆ। ਇਹਨਾਂ ਨੇ ਸਾਰਾ ਏਰੀਆ ਦੇਖ ਕੇ, ਕਿਉਂਕਿ ਜਿਸ ਦਿਨ ਤੋਂ ਪਹਿਲੇ ਦਿਨ ਤੋਂ ਸੇਵਾਵਾਂ ਲੈ ਕੇ ਆ ਰਹੇ ਹਾਂ, ਤੇ ਭਲਵਾਨ ਜੀ ਜਾਂ ਹੋਰ ਇਲਾਕੇ ਦੇ ਜਿਹੜੇ ਜਾਣਕਾਰ ਆ ਉਹਨਾਂ ਦੇ ਰਾਹੀਂ ਅਸੀਂ ਸੰਪਰਕ ਰਾਹੀਂ ਇੱਥੇ ਆ ਰਹੇ ਹਾਂ। ਸੋ ਇਹ ਜਿੰਨੀ ਵੀ ਸੇਵਾ ਆ, ਇਹ Garry Sandhu ਵੀਰ ਦਾ ਉਪਰਾਲਾ ਸੀ, ਜਿਹਦੇ ਲਈ ਇਹ ਸਾਰੇ ਵੀਰ ਲੈ ਕੇ ਪਹੁੰਚੇ ਹਾਂ। ਬਾਕੀ ਇਹ ਆਪਾਂ ਡੇਰਾ ਬਾਬਾ ਨਾਨਕ ਦੇ ਏਰੀਏ 'ਚ ਅੱਜ ਖੜ੍ਹੇ ਹਾਂ। ਤੇ ਭਲਵਾਨ ਜੀ, ਇਹ ਆਪਣਾ ਦੱਸੋ ਏਰੀਆ ਕਿਹੜਾ ਕਿਹੜਾ ਜੀ?
ਜੇ ਓਵਰਆਲ ਦੇਖਿਆ ਜਾਵੇ ਤਾਂ ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੂਰੇ ਪੰਜਾਬ ਦੇ ਵਿੱਚ Garry Sandhu ਹੋਰਾਂ ਵੱਲੋਂ ਇਹ ਤੇ ਭੇਜੇ ਗਏ, ਇਸ ਤੋਂ ਇਲਾਵਾ ਹੋਰ ਕਿੰਨੀ ਕੁ ਸੇਵਾ ਕੀਤੀ ਗਈ ਆ ਬਾਕੀ ਇਲਾਕਿਆਂ ਦੇ ਵਿੱਚ?
Garry Sandhu ਵੱਲੋਂ ਇਹ ਸਾਡਾ ਸੀਗਾ ਕਿ ਆਪਾਂ ਪਹਿਲੇ ਸਟੈਪ 'ਤੇ ਜਿਹੜੇ ਪਸ਼ੂਆਂ ਦੀ ਜ਼ਰੂਰਤ ਹੈ ਇਹ ਆਪਾਂ ਦਈਏ, ਬਾਅਦ 'ਚ ਜਿੱਦਾਂ ਦਾ ਉਹਨਾਂ ਨੂੰ ਅਪਡੇਟ ਆਪਾਂ ਕਰਾਂਗੇ, ਸਾਡੇ ਸੰਪਰਕ ਵਿੱਚ ਆ ਤੇ ਅਗਾਂਹ ਸੇਵਾ ਉਹਨਾਂ ਨੂੰ ਜਾਰੀ ਰਹੂਗੀ।
ਜਿਸ ਤਰੀਕੇ ਨਾਲ ਤੁਸੀਂ, ਕਿਉਂਕਿ ਬਹੁਤ ਸਾਰੀ ਦੁਨੀਆ ਐਸੀ ਆਈ ਜਿਹੜੀ ਲੰਗਰ ਲੈ ਕੇ ਆਈ, ਗੱਦੇ ਲੈ ਕੇ ਆਈ, ਬਿਸਤਰੇ ਲੈ ਕੇ, ਕਿਸੇ ਚੀਜ਼ ਦੀ ਕੋਈ ਘਾਟ ਹੀ ਨਹੀਂ ਬਚੀ। ਇੱਕ ਘਾਟ ਬਚੀ ਸੀ ਤੇ ਇਸ ਚੀਜ਼ ਦੀ, ਚਾਹੇ ਉਹ ਵੇਚਣ ਵਾਲੇ ਵਪਾਰੀ ਸਨ ਦੁੱਧ ਦੇ ਜਾਂ ਘਰ ਦੇ ਵਿੱਚ ਪੀਣ ਵਾਲੇ ਸਨ, ਉਹਨਾਂ ਦੇ ਜਦੋਂ ਜਾਨਵਰ ਰੁੜ ਗਏ ਤੇ ਜਾਨਵਰ ਲੈਣਾ ਇੱਕ ਸ਼ਖਸ ਲਈ ਬੜਾ ਔਖਾ ਹੋ ਜਾਂਦਾ। ਤੁਸੀਂ ਭਲਵਾਨ ਹੋ, ਕਬੱਡੀ ਦੇ ਪ੍ਰਮੋਟਰ ਹੋ, ਕੀ ਸਮਝਦੇ ਜਿਹਨੂੰ ਅੱਜ ਇਹ ਦਓਗੇ ਉਹ ਕੀ ਸੋਚ ਕੇ ਦਿੱਤੀ ਜਾ ਰਹੀ ਹੈ?
ਬਸ ਇਹੀ ਸੋਚ ਕੇ ਕਿ ਦੇਖੋ ਜੀ, ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋਇਆ, ਜੇ ਆਪਾਂ ਕਹੀਏ ਨੁਕਸਾਨ ਦੀ ਪੂਰਤੀ ਆਪਾਂ ਨਹੀਂ ਕਰ ਸਕਦੇ।
ਇਹ ਤਾਂ ਸਿਰਫ ਇੱਕ ਆਪਣਾ ਹਾਅ ਦਾ ਨਾਅਰਾ ਆ ਵੀ ਜਿਹੜਾ ਆਪਾਂ ਆਪਣੇ ਭਰਾਵਾਂ ਦੇ ਲਈ ਮਾਰ ਰਹੇ ਹਾਂ। ਅਤੇ ਜਿੱਦਾਂ ਕਹਿੰਦੇ ਹੁੰਦੇ ਆ ਵੀ ਜਦੋਂ ਪੰਜਾਬ 'ਤੇ ਜਦੋਂ ਜਦੋਂ ਆਫਤ ਆਈ, ਬਿਪਤਾ ਆਈ ਆ, ਤਾਂ ਜਿਹੜੇ ਪੰਜਾਬੀ ਨਾਲ ਦੇ ਉਹਨਾਂ ਦੇ ਭਰਾ ਢਾਲ ਬਣ ਕੇ ਖੜ੍ਹੇ ਹੋਏ ਆ। ਉਹੀ ਪੰਜਾਬ ਦੀਆਂ ਜਿਹੜੀਆਂ ਪੁਰਾਣੀਆਂ ਰਵਾਇਤਾਂ ਉਹ ਕਾਇਮ ਰੱਖਦੇ ਹੋਏ ਅੱਜ ਇਸ ਇਲਾਕੇ ਦੇ ਵਿੱਚ ਜਿੱਥੇ ਜ਼ਿਆਦਾ ਇਹਨੇ ਤਬਾਹੀ ਕੀਤੀ ਹੈ ਜੀ, ਅਤੇ ਉਹ ਸਾਡੇ ਸਾਰਿਆਂ ਦਾ ਫਰਜ਼ ਬਣਦਾ ਸੀ ਵੀ ਅਸੀਂ ਜਿੰਨੇ ਜੋਗਰੇ ਹੈਗੇ ਆ ਜੀ ਆਪਣੇ ਤਿਲ ਫੁੱਲ ਲੈ ਕੇ ਆਪਣੇ ਭਰਾਵਾਂ ਦੇ ਨਾਲ ਆਈਏ।
ਬਿਲਕੁਲ, ਸਾਡੇ ਨਾਲ ਲੋਕਲ ਭਲਵਾਨ ਨੇ ਜਿਹੜੇ ਕਿ ਕਬੱਡੀ ਦੇ ਪਲੇਅਰ ਨੇ, ਉਹ ਉਹਨਾਂ ਨਾਲ ਗੱਲਬਾਤ ਕਰਦੇ। ਕੀ ਨਾਮ ਹੈ ਜੀ?
ਭਾਈ ਚੱਕੀ ਰਮਦਾਸ ਸਿੰਘ ਮੇਰਾ ਨਾਮ।
ਭਾਜੀ, ਇਹ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਆਇਡੈਂਟੀਫਾਈ ਕੀਤਾ ਗਿਆ, ਕਿਹੜੇ ਲੋਕਾਂ ਨੂੰ ਜਿਹੜੇ ਆ ਅੱਜ ਦਿੱਤੀਆਂ ਗਈਆਂ ਨੇ ਗਾਵਾਂ ਮੱਝਾਂ?
ਭਾਜੀ ਇਹ ਨਾ ਭਾਜੀ ਹੁਣੀ ਪਹਿਲਾਂ ਜਦੋਂ ਇਹਨਾਂ ਨੂੰ ਸੁਨੇਹਾ ਲਾਇਆ ਵੀ ਤੁਸੀਂ ਸਾਰੇ ਇਲਾਕੇ ਦੇ ਵਿੱਚ ਜਾ ਕੇ ਮਤਲਬ ਵੇਖਣਾ ਆ ਕਿ ਕਿਹਨਾਂ ਦੀਆਂ ਮੱਝਾਂ ਮਰ ਗਈਆਂ ਜਾਂ ਰੁੜ ਗਈਆਂ ਨੇ।
ਹੂੰ
ਸਾਡੇ ਜਾਂ ਇਲਾਕੇ ਦੇ ਵਿੱਚ ਦੋ ਪਿੰਡ ਆ, ਇੱਕ ਚੰਡੀਗੜ੍ਹ ਆਬਾਦੀ ਵੱਜਦੀ ਆ, ਇੱਕ ਘਣੀਏ ਕੇ ਬੇਟ ਪਿੰਡ ਆ ਦਰਿਆਓਂ ਪਾਰ। ਉਹਨਾਂ ਦੀਆਂ ਜਿੱਦਾਂ ਉਹਨਾਂ ਕੋਲ ਕੱਢੀਆਂ ਨਹੀਂ ਗਈਆਂ ਮੱਝਾਂ, ਬਹੁਤ ਘਣੀਏ ਕੇ ਬੇਟ ਤੇ ਬਹੁਤਿਆਂ ਦੀਆਂ ਉੱਥੇ ਬੱਝੀਆਂ ਮਰ ਗਈਆਂ ਤੇ ਦੂਜਿਆਂ ਦੀਆਂ ਜਿਹੜੀਆਂ ਉਹਨਾਂ ਰੱਸੇ ਰੁੱਸੇ ਵੱਢ ਤੇ ਉਹ ਰੁੜ ਗਈਆਂ। ਉਹਨਾਂ ਦੇ ਵਿੱਚੋਂ ਜਿੱਦਾਂ ਅਸੀਂ ਜੇ ਤਾਂ ਕਿਸੇ ਦੇ ਦਸ ਡੰਗਰ ਰੁੜੇ ਆ, ਉਹ 'ਚ ਪੰਜ ਛੇ ਕਿਸੇ ਨੂੰ ਮਿਲ ਗਏ। ਜਿੱਦਾਂ ਮੰਨ ਲਓ ਕਿ ਕੋ ਚਾਰ ਹੀ, ਉਹਦੇ ਕੋਲ ਦੋ ਹੈਗੇ ਆ ਤੇ ਦੋ ਉਹਦੇ ਰੁੜ ਗਏ ਆ। ਤੇ ਇਹ ਆਪਾਂ ਉਹਨਾਂ ਵੀਰਾਂ ਕੋਲ ਅੱਜ ਪੂਰੀ ਆਇਡੈਂਟੀਫਾਈ ਕਰਕੇ ਆਏ ਵੀ ਜਿਨ੍ਹਾਂ ਕੋਲ ਜੇ ਚਾਰ ਹੀ ਚਾਰੇ ਹੀ ਰੁੜ ਗਏ, ਜੇ ਪੰਜ ਹੀ ਪੰਜੇ ਹੀ ਰੁੜ ਗਏ ਆ, ਜੇ ਅੱਠ ਹੀ ਅੱਠੇ ਹੀ ਮਰ ਗਏ ਆ। ਤੇ ਇਦਾਂ ਕਰਕੇ ਮਤਲਬ ਵੀ ਉਹਨਾਂ ਵੀਰਾਂ ਨੂੰ ਇੱਕ ਇੱਕ ਦੇ ਕੇ ਉਹਨਾਂ ਦਾ ਘਰ ਦਾ ਜਿਹੜਾ ਮਤਲਬ ਵੀ ਦੁੱਧ ਪਾਣੀ ਥੋੜਾ ਚੱਲ ਸਕੇ। ਤੇ ਭਾਜੀ ਦਾ ਇਹ ਉਦੋਂ ਤੋਂ ਇਹਨਾਂ ਨੇ ਸਾਨੂੰ ਡਿਊਟੀ ਲਾਈ ਤੇ ਅਸੀਂ ਇਹਨਾਂ ਵੀਰਾਂ ਦੀ ਜਿਹੜੀ ਆ ਮਤਲਬ ਸੂਚੀ ਬਣਾਈ ਆ ਜਿਹੜੇ।
ਬਿਲਕੁਲ, ਉਹ ਸ਼ਖਸ ਸਾਡੇ ਨਾਲ ਮੌਜੂਦ ਆ ਜਿਨ੍ਹਾਂ ਦੇ ਅੱਠ ਦੇ ਅੱਠ ਡੰਗਰ ਜਿਹੜੇ ਆ ਉਹ ਰੁੜ ਗਏ ਸੀ। ਕੀ ਨਾਮ ਹੈ ਜੀ?
ਸ਼ੇਰ ਸਿੰਘ ਜੀ।
ਕਿਹੜੇ ਪਿੰਡ 'ਚ ਰਹਿੰਦੇ ਹੋ?
ਘਣੀ ਦੇ ਬੇਟੇ।
ਕੀ ਹੋਇਆ ਸੀ, ਕਿੰਨੇ ਜਾਨਵਰ ਸੀ ਤੁਹਾਡੇ ਕੋਲ ਔਰ ਅਹ, ਕਿੱਦਾਂ ਰੁੜ ਗਏ ਕਿ ਮਰ ਗਏ?
ਮਤਲਬ ਕਿ ਮਜੇ ਮਰ ਗਏ ਜੀ।
ਬੱਚੇ ਮਰ
ਮਜੇ ਮਰ ਗਏ, ਰੁੱਕ ਰੁੜ ਗਏ ਜੋ ਆ ਗਏ ਮਤਲਬ ਕਿ। ਹਾਂਜੀ, ਪੰਜ ਵੱਡੇ, ਤਿੰਨ ਨਿੱਕੇ।
ਕੀ ਅਹ, ਦੁੱਧ ਚੋ ਕੇ ਵੇਚਦੇ ਸੀ ਜਾਂ ਘਰ ਚੋਂ ਸੀ?
ਵੇਚਦੇ ਸੀ।
ਜਦੋਂ ਫਿਰ ਸਾਰਾ ਹੈਂ ਅੱਛਾ,
ਨਾਲ ਹੀ ਚੌਂਕੀ ਵਾਲੇ, ਨਾਲ ਹੀ ਕੋਠੇ। ਨਾਲ ਚੌਂਕੀ ਸਾਡੇ ਨਾਲ ਹੀ ਆ, ਉਹ ਦਿੰਦੇ ਨੇ।
ਜਦੋਂ ਸਾਰੇ ਜਾਨਵਰ ਰੁੜ ਗਏ, ਕਾਰੋਬਾਰ ਬੰਦ ਹੋ ਗਿਆ, ਹੜ੍ਹ ਆ ਗਿਆ, ਤੇ ਅੱਜ ਜਦੋਂ ਵੀਰ ਦੇਣ ਆਇਆ ਉਹ ਕਿੱਲੇ ਦੇ ਖਾਲੀ ਨਜ਼ਰ ਆਉਂਦੇ ਹੀ ਹੋਣਗੇ, ਕੀ ਬੀਤਦੀ ਸੀ ਦਿਲ ਤੇ?
ਉਹ ਹਾਂਜੀ ਜੀ ਜੀ ਨਹੀਂ ਜਾਣ ਉੱਥੇ ਕੋਈ ਰਿਹਾ ਨਹੀਂ।
ਹੂੰ ਅੱਜ ਜਿਹੜੇ ਵੀਰ ਦੇਣ ਆਏ ਕੀ ਕਹੋਗੇ ਇਹਨਾਂ ਬਾਰੇ?
ਹਾਂਜੀ। ਧੰਨਵਾਦ ਕਹਾਂ ਬਹੁਤ ਬਹੁਤ ਜੀ, ਬਹੁਤ ਬਹੁਤ thanks.
ਬਿਲਕੁਲ, ਕਹਿੰਦੇ ਕਿ ਜਿਹੜੇ ਕਿੱਲੇ ਖਾਲੀ ਦੇਖਦੇ ਸਾਂ ਉੱਥੇ ਜਾਣ ਨੂੰ ਵੀ ਜੀ ਨਹੀਂ ਸੀ ਕਰਦਾ, ਪਰ ਅੱਜ ਫੇਰ ਦੁਬਾਰਾ ਉਹ ਵਿਹੜਾ ਹਰਿਆ ਭਰਿਆ ਹੋ ਜਾਏਗਾ ਜਿੱਥੇ ਅੱਠ ਡੰਗਰ ਬੱਝੇ ਹੁੰਦੇ ਸੀ ਤੇ ਇੱਕ ਵੀ ਨਾ ਬਚਿਆ। ਹੁਣ ਦੁਬਾਰਾ ਉੱਥੇ ਰੌਣਕ ਲੱਗਣੀ ਸ਼ੁਰੂ ਹੋ ਜਾਏਗੀ, ਇੱਕ ਤੋਂ ਦੋ, ਦੋ ਤੋਂ ਚਾਰ ਆਪੀ ਪਰਮਾਤਮਾ ਕਰਦੇ।
ਜਦੋਂ ਦਾ ਪੰਜਾਬ ਦੇ ਵਿੱਚ ਹੜ੍ਹ ਦੀ ਮਾਰ ਵੱਜੀ ਹੈ, ਪੂਰੇ ਪੰਜਾਬ ਦੇ ਵਿੱਚ ਦਾਨੀਆਂ ਦੀ ਕੋਈ ਘਾਟ ਨਹੀਂ ਬਚੀ। ਗੱਲ ਕੀਤੀ ਜਾਵੇ ਪੰਜਾਬੀ ਮਾਂ ਬੋਲੀ ਦੇ ਵਾਰਸ ਜਿਹੜੇ ਨੇ, ਜਿਨ੍ਹਾਂ ਨੂੰ ਅਸੀਂ ਕਲਾਕਾਰ ਵੀ ਕਹਿੰਦੇ ਆ ਤੇ ਸਿੰਗਰ ਵੀ ਕਹਿੰਦੇ ਆ, ਉਹਨਾਂ ਨੇ ਵੀ ਦਿਲ ਖੋਲ ਕੇ ਦਾਨ ਕੀਤਾ। ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਡੇਰਾ ਬਾਬਾ ਨਾਨਕ ਦੇ ਵਿੱਚ ਮੌਜੂਦ ਆ, ਜਿੱਥੇ ਪੰਜਾਬੀ ਸਿੰਗਰ Garry Sandhu ਵੱਲੋਂ ਮੱਝਾਂ ਗਾਵਾਂ ਭੇਜੀਆਂ ਗਈਆਂ ਨੇ ਔਰ ਉਹਨਾਂ ਇਲਾਕਿਆਂ ਦੇ ਵਿੱਚ ਭੇਜੀਆਂ ਗਈਆਂ ਜਿਨ੍ਹਾਂ ਦੇ ਜਾਨਵਰ ਰੁੜ ਗਏ ਸੀ। ਜਿਹੜੇ ਦੇਣ ਆਏ ਆ ਉਹਨਾਂ ਨਾਲ ਵੀ ਗੱਲ ਕਰਾਂਗੇ ਤੇ ਜਿਹੜੇ ਲੈਣ ਆਏ ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਕਿੰਨੇ ਕੁ ਜਾਨਵਰ ਸੀ, ਕਿੰਨੇ ਰੁੜ ਗਏ, ਕੀ ਨੁਕਸਾਨ ਹੋਇਆ। ਪਹਿਲਾਂ ਤਾਂ ਜਿਹੜੇ ਦੇਣ ਆਏ ਉਹਨਾਂ ਨਾਲ ਗੱਲਬਾਤ ਕਰ ਲੈਣੇ। ਕੀ ਨਾਮ ਹੈ ਜੀ?
ਮੇਰਾ ਨਾਂ ਟੋਨੀ ਸੰਧੂ ਹੈ, ਰੁੜਕਾ ਕਲਾਂ ਤੋਂ।
ਕਿਹੜੇ ਬੈਨਰ ਥੱਲੇ ਦੇਣ ਆਏ, ਕਿਹਦੇ ਵੱਲੋਂ ਭੇਜਿਆ ਗਿਆ ਤੇ ਕੀ ਭੇਜਿਆ ਗਿਆ?
ਤੇ ਸਾਡੀ ਜਦੋਂ ਤੋਂ ਇਹ ਪੰਜਾਬ ਵਿੱਚ ਹੜ੍ਹਾਂ ਦੀ ਮਾਰ ਆਈ ਆ, ਤਾਂ ਉਦੋਂ ਤੋਂ ਲੈ ਕੇ ਜਿਹੜਾ ਸਾਰਾ ਪੰਜਾਬ ਦਰਦੀ ਜਿੰਨੇ ਵੀ ਲੋਕ ਆ ਤੇ ਪੰਜਾਬ ਪੱਖੀ ਲੋਕ ਹਿਤੈਸ਼ੀ ਜਿੰਨੇ ਸੇਵਾਵਾਂ ਚੱਲ ਰਹੀਆਂ, ਉਹ ਸਾਰਿਆਂ ਤੋਂ ਪਹਿਲੇ ਦਿਨ ਤੋਂ ਸੇਵਾ ਚੱਲ ਰਹੀ। ਉਹਦੇ ਵਿੱਚ ਜਿਹੜਾ ਸਾਡਾ ਵੀ ਇਹਦੇ ਵਿੱਚ ਜਿੰਨੇ ਦਾਨੀ ਸੱਜਣ ਇਹਨਾਂ ਦੇ ਭਰਾ, ਸਾਡੇ ਸਮਾਜਿਕ ਧਾਰਮਿਕ ਸੰਸਥਾਵਾਂ, ਖਿਡਾਰੀ ਵੀਰ ਤੇ ਹੋਰ ਜਿੰਨੇ ਵੀ ਸਾਡੇ ਨਾਲ ਸਰਕਲ 'ਚ ਕਲਾਕਾਰ ਭਰਾ ਜੁੜੇ ਆ, ਉਹ ਸਾਰਿਆਂ ਨੇ ਜਿਹੜਾ ਆਪਣਾ ਤਿਲ ਫੁੱਲ ਨਾਲ ਯੋਗਦਾਨ ਪਾਇਆ ਜੀ। ਜਿਸ ਦੇ ਤਹਿਤ ਹੀ ਸਾਡਾ ਜਿਹੜਾ ਵੀਰ Garry Sandhu, ਜਿਹੜਾ ਕਿ ਸਾਡੇ ਨਗਰ ਰੁੜਕਾ ਕਲਾਂ ਦਾ ਹੀ ਵਸਨੀਕ ਆ, ਤੇ ਉਹਦੇ ਵੱਲੋਂ ਵੀ ਖਾਸ ਸੁਨੇਹਾ ਲੱਗਾ ਸੀ ਕਿ ਭਾਜੀ ਆਪਾਂ ਜਿਹੜੇ ਪਰਿਵਾਰਾਂ ਦਾ, ਕਿਉਂਕਿ ਮਵੇਸ਼ੀਆਂ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ, ਕਈ ਹੜ੍ਹ ਗਏ, ਕਈ ਕਿੱਲਿਆਂ 'ਤੇ ਬੱਧੇ, ਮੋਗਾ ਖੋਲ੍ਹਣ ਦਾ ਸਮਾਂ ਨਹੀਂ ਮਿਲਿਆ, ਵੀ ਆਪਾਂ ਜੋ ਉਹਦੇ ਵਿੱਚ ਤਿਲ ਫੁੱਲ ਦੀ ਸੇਵਾ ਆਪਾਂ ਕਰ ਸਕੀਏ।
ਹੂੰ
ਜਿਹੜੀਆਂ ਦਸ ਮੱਝਾਂ ਦੀ ਜਿਹੜੀ ਸੇਵਾ ਲੈ ਕੇ ਆਏ ਆ, ਜਿਹੜੀਆਂ ਤਾਜ਼ੀਆਂ ਸੂਈਆਂ ਮੱਝਾਂ, ਤੇ ਇਹਨਾਂ ਬਾਰੇ ਡਾਟਾ ਜਿੰਨਾ ਵੀ ਸਾਨੂੰ ਜਿਹੜੇ ਸਾਡੇ ਇੱਧਰ ਦੇ ਖਿਡਾਰੀ ਆ ਆਪਣੇ ਭਲਵਾਨ ਜੀ ਹੁਣੀ, ਇਹ ਸਾਰਾ ਮੁਹੱਈਆ ਇਹਨਾਂ ਨੇ ਕਰਵਾਇਆ। ਇਹਨਾਂ ਨੇ ਸਾਰਾ ਏਰੀਆ ਦੇਖ ਕੇ, ਕਿਉਂਕਿ ਜਿਸ ਦਿਨ ਤੋਂ ਪਹਿਲੇ ਦਿਨ ਤੋਂ ਸੇਵਾਵਾਂ ਲੈ ਕੇ ਆ ਰਹੇ ਹਾਂ, ਤੇ ਭਲਵਾਨ ਜੀ ਜਾਂ ਹੋਰ ਇਲਾਕੇ ਦੇ ਜਿਹੜੇ ਜਾਣਕਾਰ ਆ ਉਹਨਾਂ ਦੇ ਰਾਹੀਂ ਅਸੀਂ ਸੰਪਰਕ ਰਾਹੀਂ ਇੱਥੇ ਆ ਰਹੇ ਹਾਂ। ਸੋ ਇਹ ਜਿੰਨੀ ਵੀ ਸੇਵਾ ਆ, ਇਹ Garry Sandhu ਵੀਰ ਦਾ ਉਪਰਾਲਾ ਸੀ, ਜਿਹਦੇ ਲਈ ਅਸੀਂ ਸਾਰੇ ਵੀਰ ਲੈ ਕੇ ਪਹੁੰਚੇ ਹਾਂ। ਬਾਕੀ ਇਹ ਆਪਾਂ ਡੇਰਾ ਬਾਬਾ ਨਾਨਕ ਦੇ ਏਰੀਏ 'ਚ ਅੱਜ ਖੜ੍ਹੇ ਹਾਂ, ਤੇ ਭਲਵਾਨ ਜੀ ਇਹ ਆਪਣਾ ਦੱਸੋ ਏਰੀਆ ਕਿਹੜਾ ਕਿਹੜਾ ਜੀ?
ਜੇ ਓਵਰਆਲ ਦੇਖਿਆ ਜਾਵੇ ਤਾਂ ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੂਰੇ ਪੰਜਾਬ ਦੇ ਵਿੱਚ Garry Sandhu ਹੋਰਾਂ ਵੱਲੋਂ ਇਹ ਤੇ ਭੇਜੇ ਗਏ, ਇਸ ਤੋਂ ਇਲਾਵਾ ਹੋਰ ਕਿੰਨੀ ਕੁ ਸੇਵਾ ਕੀਤੀ ਗਈ ਆ ਬਾਕੀ ਇਲਾਕਿਆਂ ਦੇ ਵਿੱਚ?
Garry Sandhu ਵੱਲੋਂ ਇਹ ਸਾਡਾ ਸੀਗਾ ਕਿ ਆਪਾਂ ਪਹਿਲੇ ਸਟੈਪ 'ਤੇ ਜਿਹੜੇ ਪਸ਼ੂਆਂ ਦੀ ਜ਼ਰੂਰਤ ਹੈ ਇਹ ਆਪਾਂ ਦਈਏ, ਬਾਅਦ 'ਚ ਜਿੱਦਾਂ ਦਾ ਉਹਨਾਂ ਨੂੰ ਅਪਡੇਟ ਆਪਾਂ ਕਰਾਂਗੇ ਸਾਡੇ ਸੰਪਰਕ ਵਿੱਚ ਆ ਤੇ ਅਗਾਂਹ ਸੇਵਾ ਉਹਨਾਂ ਨੂੰ ਜਾਰੀ ਰਹੂਗੀ।
ਜਿਸ ਤਰੀਕੇ ਨਾਲ ਤੁਸੀਂ, ਕਿਉਂਕਿ ਬਹੁਤ ਸਾਰੀ ਦੁਨੀਆ ਐਸੀ ਆਈ ਜਿਹੜੀ ਲੰਗਰ ਲੈ ਕੇ ਆਈ, ਗੱਦੇ ਲੈ ਕੇ ਆਈ, ਬਿਸਤਰੇ ਲੈ ਕੇ, ਕਿਸੇ ਚੀਜ਼ ਦੀ ਕੋਈ ਘਾਟ ਹੀ ਨਹੀਂ ਬਚੀ। ਇੱਕ ਘਾਟ ਬਚੀ ਸੀ ਤੇ ਇਸ ਚੀਜ਼ ਦੀ, ਚਾਹੇ ਉਹ ਵੇਚਣ ਵਾਲੇ ਵਪਾਰੀ ਸਨ ਦੁੱਧ ਦੇ ਜਾਂ ਘਰ ਦੇ ਵਿੱਚ ਪੀਣ ਵਾਲੇ ਸਨ, ਉਹਨਾਂ ਦੇ ਜਦੋਂ ਜਾਨਵਰ ਰੁੜ ਗਏ ਤੇ ਜਾਨਵਰ ਲੈਣਾ ਇੱਕ ਸ਼ਖਸ ਲਈ ਬੜਾ ਔਖਾ ਹੋ ਜਾਂਦਾ। ਤੁਸੀਂ ਭਲਵਾਨ ਹੋ, ਕਬੱਡੀ ਦੇ ਪ੍ਰਮੋਟਰ ਹੋ, ਕੀ ਸਮਝਦੇ ਹੋ ਜਿਹਨੂੰ ਅੱਜ ਇਹ ਦਓਗੇ ਉਹ ਕੀ ਸੋਚ ਕੇ ਦਿੱਤੀ ਜਾ ਰਹੀ ਹੈ?
ਬਸ ਇਹੀ ਸੋਚ ਕੇ ਕਿ ਦੇਖੋ ਜੀ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋਇਆ, ਜੇ ਆਪਾਂ ਕਹੀਏ ਨੁਕਸਾਨ ਦੀ ਪੂਰਤੀ ਆਪਾਂ ਨਹੀਂ ਕਰ ਸਕਦੇ। ਇਹ ਤਾਂ ਸਿਰਫ ਇੱਕ ਆਪਣਾ ਹਾਅ ਦਾ ਨਾਅਰਾ ਆ ਵੀ ਜਿਹੜਾ ਆਪਾਂ ਆਪਣੇ ਭਰਾਵਾਂ ਦੇ ਲਈ ਮਾਰ ਰਹੇ ਹਾਂ। ਤੇ ਜਿੱਦਾਂ ਕਹਿੰਦੇ ਹੁੰਦੇ ਆ ਵੀ ਜਦੋਂ ਪੰਜਾਬ 'ਤੇ ਜਦੋਂ ਜਦੋਂ ਆਫਤ ਆਈ, ਬਿਪਤਾ ਆਈ ਆ, ਤਾਂ ਜਿਹੜੇ ਪੰਜਾਬੀ ਨਾਲ ਦੇ ਉਹਨਾਂ ਦੇ ਭਰਾ ਢਾਲ ਬਣ ਕੇ ਖੜ੍ਹੇ ਹੋਏ ਆ। ਉਹੀ ਪੰਜਾਬ ਦੀਆਂ ਜਿਹੜੀਆਂ ਪੁਰਾਣੀਆਂ ਰਵਾਇਤਾਂ ਉਹ ਕਾਇਮ ਰੱਖਦੇ ਹੋਏ ਅੱਜ ਇਸ ਇਲਾਕੇ ਦੇ ਵਿੱਚ ਜਿੱਥੇ ਜ਼ਿਆਦਾ ਇਹਨੇ ਤਬਾਹੀ ਕੀਤੀ ਹੈ ਜੀ, ਅਤੇ ਉਹ ਸਾਡੇ ਸਾਰਿਆਂ ਦਾ ਫਰਜ਼ ਬਣਦਾ ਸੀ ਵੀ ਅਸੀਂ ਜਿੰਨੇ ਜੋਗਰੇ ਹੈਗੇ ਆ ਜੀ ਆਪਣੇ ਤਿਲ ਫੁੱਲ ਲੈ ਕੇ ਆਪਣੇ ਭਰਾਵਾਂ ਦੇ ਨਾਲ ਆਈਏ।
ਬਿਲਕੁਲ, ਸਾਡੇ ਨਾਲ ਲੋਕਲ ਭਲਵਾਨ ਨੇ ਜਿਹੜੇ ਕਿ ਕਬੱਡੀ ਦੇ ਪਲੇਅਰ ਨੇ, ਉਹ ਉਹਨਾਂ ਨਾਲ ਗੱਲਬਾਤ ਕਰਦੇ। ਕੀ ਨਾਮ ਹੈ ਜੀ?
ਭਾਈ ਚੱਕੀ ਰਮਦਾਸ ਸਿੰਘ ਦਾ।
ਭਾਜੀ, ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਆਇਡੈਂਟੀਫਾਈ ਕੀਤਾ ਗਿਆ, ਕਿਹੜੇ ਲੋਕਾਂ ਨੂੰ ਜਿਹੜੇ ਆ ਅੱਜ ਦਿੱਤੀਆਂ ਗਈਆਂ ਨੇ ਗਾਵਾਂ ਮੱਝਾਂ?
ਭਾਜੀ ਇਹ ਨਾ ਭਾਜੀ ਹੁਣੀ ਪਹਿਲਾਂ ਜਦੋਂ ਇਹਨਾਂ ਨੂੰ ਸੁਨੇਹਾ ਲਾਇਆ ਵੀ ਤੁਸੀਂ ਸਾਰੇ ਇਲਾਕੇ ਦੇ ਵਿੱਚ ਜਾ ਕੇ ਮਤਲਬ ਵੇਖਣਾ ਆ ਕਿ ਕਿਹਨਾਂ ਦੀਆਂ ਮੱਝਾਂ ਮਰ ਗਈਆਂ ਜਾਂ ਰੁੜ ਗਈਆਂ ਨੇ। ਸਾਡੇ ਜਿੱਦਾਂ ਇਲਾਕੇ ਦੇ ਵਿੱਚ ਦੋ ਪਿੰਡ ਆ, ਇੱਕ ਚੰਡੀਗੜ੍ਹ ਆਬਾਦੀ ਵੱਜਦੀ ਆ, ਇੱਕ ਘਣੀਏ ਕੇ ਬੇਟ ਪਿੰਡ ਆ ਦਰਿਆਓਂ ਪਾਰ। ਉਹਨਾਂ ਦੀਆਂ ਜਿੱਦਾਂ ਉਹਨਾਂ ਕੋਲ ਕੱਢੀਆਂ ਨਹੀਂ ਗਈਆਂ ਮੱਝਾਂ, ਬਹੁਤ ਘਣੀਏ ਕੇ ਬੇਟ ਤੇ ਬਹੁਤਿਆਂ ਦੀਆਂ ਉੱਥੇ ਬੱਝੀਆਂ ਮਰ ਗਈਆਂ ਤੇ ਦੂਜਿਆਂ ਦੀਆਂ ਜਿਹੜੀਆਂ ਉਹਨਾਂ ਰੱਸੇ ਰੁੱਸੇ ਵੱਢ ਤੇ ਉਹ ਰੁੜ ਗਈਆਂ। ਉਹਨਾਂ ਦੇ ਵਿੱਚੋਂ ਜਿੱਦਾਂ ਅਸੀਂ ਜੇ ਤਾਂ ਕਿਸੇ ਦੇ ਦਸ ਡੰਗਰ ਰੁੜੇ ਆ, ਉਹ 'ਚ ਪੰਜ ਛੇ ਕਿਸੇ ਨੂੰ ਮਿਲ ਗਏ। ਜਿੱਦਾਂ ਮੰਨ ਲਓ ਕਿ ਕੋ ਚਾਰ ਹੀ, ਉਹਦੇ ਕੋਲ ਦੋ ਹੈਗੇ ਆ ਤੇ ਦੋ ਉਹਦੇ ਰੁੜ ਗਏ ਆ। ਤੇ ਇਹ ਆਪਾਂ ਉਹਨਾਂ ਵੀਰਾਂ ਕੋਲ ਅੱਜ ਪੂਰੀ ਆਇਡੈਂਟੀਫਾਈ ਕਰਕੇ ਆਏ ਵੀ ਜਿਨ੍ਹਾਂ ਕੋਲ ਜੇ ਚਾਰ ਹੀ ਚਾਰੇ ਹੀ ਰੁੜ ਗਏ, ਜੇ ਪੰਜ ਹੀ ਪੰਜੇ ਹੀ ਰੁੜ ਗਏ ਆ, ਜੇ ਅੱਠ ਹੀ ਅੱਠੇ ਹੀ ਮਰ ਗਏ ਆ। ਤੇ ਇਦਾਂ ਕਰਕੇ ਮਤਲਬ ਵੀ ਉਹਨਾਂ ਵੀਰਾਂ ਨੂੰ ਇੱਕ ਇੱਕ ਦੇ ਕੇ ਉਹਨਾਂ ਦਾ ਘਰ ਦਾ ਜਿਹੜਾ ਮਤਲਬ ਵੀ ਦੁੱਧ ਪਾਣੀ ਥੋੜਾ ਚੱਲ ਸਕੇ। ਤੇ ਭਾਜੀ ਦਾ ਇਹ ਉਦੋਂ ਤੋਂ ਇਹਨਾਂ ਨੇ ਸਾਨੂੰ ਡਿਊਟੀ ਲਾਈ ਤੇ ਅਸੀਂ ਇਹਨਾਂ ਵੀਰਾਂ ਦੀ ਜਿਹੜੀ ਆ ਮਤਲਬ ਸੂਚੀ ਬਣਾਈ ਆ।
ਬਿਲਕੁਲ, ਉਹ ਸ਼ਖਸ ਸਾਡੇ ਨਾਲ ਮੌਜੂਦ ਆ ਜਿਨ੍ਹਾਂ ਦੇ ਅੱਠ ਦੇ ਅੱਠ ਡੰਗਰ ਜਿਹੜੇ ਆ ਉਹ ਰੁੜ ਗਏ ਸੀ।
ਜਿਹੜੇ
ਕੀ ਨਾਮ ਹੈ ਜੀ?
ਸ਼ੇਰ ਸਿੰਘ ਜੀ।
ਕਿਹੜੇ ਪਿੰਡ 'ਚ ਰਹਿੰਦੇ ਹੋ?
ਘਣੀ ਦੇ ਬੇਟੇ।
ਕੀ ਹੋਇਆ ਸੀ, ਕਿੰਨੇ ਜਾਨਵਰ ਸੀ ਤੁਹਾਡੇ ਕੋਲ ਔਰ ਕਿੱਦਾਂ ਰੁੜ ਗਏ ਕਿ ਮਰ ਗਏ?
ਮਤਲਬ ਕਿ ਮੱਝੇ ਮਰ ਗਏ ਜੀ।
ਬੱਚੇ ਮਰ
ਮੱਝੇ ਮਰ ਗਏ, ਕੋਈ ਰੁੜ ਗਏ ਜਵਾਕ ਜੀ। ਹਾਂਜੀ, ਪੰਜ ਵੱਡੇ, ਤਿੰਨ ਨਿੱਕੇ।
ਕੀ ਦੁੱਧ ਚੋ ਕੇ ਵੇਚਦੇ ਸੀ ਜਾਂ ਘਰ ਚੋਂ ਸੀ?
ਇਹ ਵੇਚਦੇ ਸੀ।
ਜਦੋਂ ਫਿਰ ਸਾਰਾ ਹੈਂ ਅੱਛਾ,
ਨਾਲ ਹੀ ਚੌਂਕੀ ਵਾਲੇ, ਨਾਲ ਹੀ ਕੋਠੇ ਨਾਲ ਚੌਂਕੀ ਸਾਡੇ ਨਾਲ ਹੀ ਆ, ਉਹ ਦਿੰਦੇ ਨੇ।
ਜਦੋਂ ਸਾਰੇ ਜਾਨਵਰ ਰੁੜ ਗਏ, ਕਾਰੋਬਾਰ ਬੰਦ ਹੋ ਗਿਆ, ਹੜ੍ਹ ਆ ਗਿਆ, ਤੇ ਅੱਜ ਜਦੋਂ ਵੀਰ ਦੇਣ ਆਇਆ ਉਹ ਕਿੱਲੇ ਦੇ ਖਾਲੀ ਨਜ਼ਰ ਆਉਂਦੇ ਹੀ ਹੋਣਗੇ, ਕੀ ਬੀਤਦੀ ਸੀ ਦਿਲ ਤੇ?
ਬਹੁਤ ਹਾਂਜੀ ਜੀ ਜੀ ਨਹੀਂ ਜਾਣ ਉੱਥੇ ਕੋਈ ਰਿਹਾ ਨਹੀਂ।
ਹੂੰ ਅੱਜ ਜਿਹੜੇ ਵੀਰ ਦੇਣ ਆਏ ਕੀ ਕਹੋਗੇ ਇਹਨਾਂ ਬਾਰੇ?
ਹਾਂਜੀ, ਧੰਨਵਾਦ ਕਹਾਂ ਬਹੁਤ ਬਹੁਤ ਜੀ, ਬਹੁਤ ਬਹੁਤ thanks.
ਬਿਲਕੁਲ, ਕਹਿੰਦੇ ਕਿ ਜਿਹੜੇ ਕਿੱਲੇ ਖਾਲੀ ਦੇਖਦੇ ਸਾਂ ਉੱਥੇ ਜਾਣ ਨੂੰ ਵੀ ਜੀ ਨਹੀਂ ਸੀ ਕਰਦਾ, ਪਰ ਅੱਜ ਫੇਰ ਦੁਬਾਰਾ ਉਹ ਵਿਹੜਾ ਹਰਿਆ ਭਰਿਆ ਹੋ ਜਾਏਗਾ ਜਿੱਥੇ ਅੱਠ ਡੰਗਰ ਬੱਝੇ ਹੁੰਦੇ ਸੀ ਤੇ ਇੱਕ ਵੀ ਨਾ ਬਚਿਆ। ਹੁਣ ਦੁਬਾਰਾ ਉੱਥੇ ਰੌਣਕ ਲੱਗਣੀ ਸ਼ੁਰੂ ਹੋ ਜਾਏਗੀ, ਇੱਕ ਤੋਂ ਦੋ, ਦੋ ਤੋਂ ਚਾਰ ਆਪੀ ਪਰਮਾਤਮਾ ਕਰਦੇ। ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, Dainik Savera ਟੀਵੀ, ਡੇਰਾ ਬਾਬਾ ਨਾਨਕ।